ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦਾ ਵਿਸ਼ਾ ਬਹੁਤ ਹੀ ਖਾਸ, ਅੱਜ ਦਾ ਵਿਸ਼ਾ ਸਾਡੀ ਸਿਹਤ ਨਾਲ ਜੁੜਿਆ ਹੋਇਆ ਕਿ ਜੇਕਰ ਇੱਕ ਵੀ ਗਲਤੀ ਹੋ ਗਈ ਨਾ, ਤਾਂ ਫਿਰ ਉਹ ਗਲਤੀ ਮੌਤ ਦਾ ਕਾਰਨ ਬਣ ਸਕਦੀ ਆ। ਅਸੀਂ ਸਾਰੇ ਅਕਸਰ ਕੀ ਕਰਦੇ ਹਾਂ ਕਿ ਜਦੋਂ ਉਲਟੀ ਆਉਂਦੀ ਆ ਨਾ, ਅਸੀਂ ਮੂੰਹ ਨੂੰ ਘੁੱਟ ਲੈਂਦੇ ਹਾਂ ਕਿ ਅਸੀਂ ਉਲਟੀ ਨੂੰ ਜਾਂ ਤਾਂ ਵਾਸ਼ ਬੇਸ ਵਿੱਚ ਕਰੀਏ ਜਾ ਕੇ ਜਾਂ ਕਿਸੇ ਵਾਸ਼ਰੂਮ ਵਿੱਚ ਜਾ ਕੇ ਕਰੀਏ, ਤਾਂ ਕਿ ਖਲਾਰਾ ਨਾ ਪੈ ਜਾਵੇ ਜਾਂ ਉਲਟੀ ਦੀ ਬੈਡ ਸਮੈਲ ਜਿਹੜੀ ਉਹ ਚਾਰ ਚੁਫੇਰੇ ਨਾ ਖਿੱਲਰ ਜਾਵੇ। ਪਰ ਇਸ ਤਰ੍ਹਾਂ ਮੂੰਹ ਵਿੱਚ ਡੱਕੀ ਉਲਟੀ ਮੌਤ ਦਾ ਕਾਰਨ ਬਣ ਸਕਦੀ ਆ। ਤੁਸੀਂ ਸਾਰੇ ਜਾਣਦੇ ਹੋ ਕਿ ਜੇਕਰ ਬੱਚਾ ਵੀ ਬਿਮਾਰ ਹੋਵੇ ਨਾ, ਤਾਂ ਉਹਨੂੰ ਵੀ ਉਲਟੀ ਆਉਂਦੀ ਹੋਵੇ ਤੇ ਮਾਂ-ਬਾਪ ਅਕਸਰ ਇਸ ਗੱਲ ਤੋਂ ਰੋਕਦੇ ਨੇ ਕਿ ਤੂੰ ਬਿਸਤਰੇ ਤੇ ਪਿਆ, ਬਿਸਤਰੇ ਤੇ ਹੀ ਨਾ ਉਲਟੀ ਕਰਦੀ, ਜਦੋਂ ਵੀ ਉਲਟੀ ਕਰਨੀ ਆ ਸਿੰਕ ਵਿੱਚ ਜਾ ਕੇ ਜਾਂ ਵਾਸ਼ਰੂਮ ਵਿੱਚ ਜਾ ਕੇ ਕਰਨੀ ਆ। ਅਕਸਰ ਮਾਵਾਂ ਇਸ ਗੱਲ ਤੋਂ ਬੱਚੇ ਨੂੰ ਝਿੜਕਦੀਆਂ ਵਾ, ਕਿਉਂਕਿ ਉਲਟੀ ਦੀ ਬੈਡ ਸਮੈਲ ਜਿਹੜੀ ਉਹ ਸਾਰੇ ਪਾਸੇ ਫੈਲ ਜਾਂਦੀ ਤੇ ਸਾਡੀ ਆਪਣੀ ਵੀ ਕੋਸ਼ਿਸ਼ ਹੁੰਦੀ ਆ ਕਿ ਸਾਨੂੰ ਵੀ ਜਦੋਂ ਉਲਟੀ ਆਵੇ ਨਾ, ਤਾਂ ਅਸੀਂ ਵੀ ਉਸ ਨੂੰ ਉਸ ਜਗ੍ਹਾ ਤੇ ਜਾ ਕੇ ਹੀ ਕਰੀਏ। ਪਰ ਇਹ ਅਸੀਂ ਬਹੁਤ ਵੱਡੀ ਗਲਤੀ ਕਰਦੇ ਹਾਂ। ਕੀ ਤੁਸੀਂ ਜਾਣਦੇ ਹੋ ਕਿ ਜਦੋਂ ਉਲਟੀ ਮੂੰਹ ਵਿੱਚ ਡੱਕੀ ਜਾਂਦੀ ਤੇ ਜੇਕਰ ਉਹ ਬੈਕ ਪੇਟ ਵਿੱਚ ਚਲੇ ਜਾਵੇ ਤਾਂ ਉਹ ਮੌਤ ਦਾ ਕਾਰਨ ਬਣਦੀ ਆ, ਬਹੁਤ ਸਾਰੀ ਇਨਫੈਕਸ਼ਨ ਪੈਦਾ ਕਰ ਦਿੰਦੀ ਆ। ਉਲਟੀ ਇੱਕ ਕਿਸਮ ਦਾ ਜ਼ਹਿਰ ਆ ਜੋ ਸਾਡਾ ਸਰੀਰ ਅੰਦਰੋਂ ਨਹੀਂ ਝੱਲਦਾ ਤੇ ਉਹਨੂੰ ਬਾਹਰ ਭੇਜ ਦਿੰਦਾ ਤੇ ਉਹ ਜ਼ਹਿਰ ਸਾਡੇ ਸਰੀਰ ਤੋਂ ਬਾਹਰ ਨਿਕਲਦੀ ਆ। ਤੇ ਜੇਕਰ ਉਸ ਨੂੰ ਮੂੰਹ ਵਿੱਚ ਡੱਕਿਆ ਜਾਵੇ ਤੇ ਉਸ ਦਾ ਇੱਕ ਕਣਕਾ ਵੀ ਸਾਹ ਰਗ ਵਿੱਚ ਚਲੇ ਜਾਵੇ ਨਾ, ਤਾਂ ਉਹ ਮੌਤ ਦਾ ਕਾਰਨ ਬਣਦਾ। ਇਹ ਇੱਕ ਦੋ ਥਾਵਾਂ ਤੇ ਤੁਹਾਡੇ ਵੀ ਸੁਣਨ ਵਿੱਚ ਗੱਲ ਆਈ ਹੋਵੇਗੀ ਕਿ ਉਲਟੀ ਬੈਕ ਜਾਣ ਦੇ ਨਾਲ ਵਿਅਕਤੀ ਦੀ ਮੌਤ ਹੋ ਗਈ। ਤੇ ਇਹ ਮੌਤ ਦਾ ਕਾਰਨ ਤਾਂ ਹੀ ਬਣਦੀ ਆ ਕਿਉਂਕਿ ਇਹ ਜ਼ਹਿਰ ਹੁੰਦੀ ਆ ਤੇ ਇਹ ਜਦੋਂ ਮੂੰਹ ਵਿੱਚ ਡੱਕੀ ਜਾਂਦੀ ਆ ਨਾ, ਤਾਂ ਫਿਰ ਜਾਂ ਤੇ ਸਾਹ ਰਗ ਵਿੱਚ ਚਲੇ ਜਾਂਦੀ ਜਾਂ ਵਾਪਸ ਪੇਟ ਵਿੱਚ ਚਲੇ ਜਾਂਦੀ ਆ। ਤੇ ਇੰਨਾ ਧਿਆਨ ਰੱਖੋ ਆਪ ਵੀ ਤੇ ਬੱਚਿਆਂ ਨੂੰ ਵੀ ਇਹ ਜਾਣਕਾਰੀ ਜ਼ਰੂਰ ਦਿਓ ਕਿ ਜਿੱਥੇ ਵੀ ਤੁਸੀਂ ਹੈਗੇ ਹੋ, ਤੁਹਾਡੀ ਜ਼ਿੰਦਗੀ ਤੋਂ ਕੀਮਤੀ ਕੁਛ ਵੀ ਨਹੀਂ ਆ। ਜਿੱਥੇ ਵੀ ਤੁਸੀਂ ਹੈਗੇ ਹੋ, ਜਦੋਂ ਵੀ ਤੁਹਾਨੂੰ ਉਲਟੀ ਆਉਂਦੀ ਆ, ਵੋਮਿਟਿੰਗ ਹੁੰਦੀ ਆ, ਤਾਂ ਉਸੇ ਜਗ੍ਹਾ ਤੇ ਹੀ ਕਰ ਦਿਓ। ਸਾਫ਼ ਸਫਾਈ ਹੋ ਸਕਦੀ ਆ, ਉਹ ਵਿਅਕਤੀ ਦੀ ਜ਼ਿੰਦਗੀ ਨਾਲੋਂ ਜ਼ਿਆਦਾ ਜ਼ਰੂਰੀ ਨਹੀਂ ਆ। ਆਪ ਵੀ ਕੋਸ਼ਿਸ਼ ਕਰੋ ਕਿ ਜਦੋਂ ਵੀ ਤੁਹਾਨੂੰ ਉਲਟੀ ਆਉਂਦੀ ਆ ਨਾ ਜਾਂ ਉਲਟੀ ਵਾਲਾ ਮਨ ਹੁੰਦਾ, ਜਾਂ ਤਾਂ ਪਹਿਲਾਂ ਹੀ ਉਸ ਜਗ੍ਹਾ ਤੇ ਚਲੇ ਜਾਓ ਜਿੱਥੇ ਤੁਸੀਂ ਉਲਟੀ ਕਰਨੀ ਆ, ਜਾਂ ਫਿਰ ਜੇ ਇੱਕਦਮ ਆ ਜਾਂਦੀ ਆ ਤਾਂ ਤੁਸੀਂ ਜਿਹੜੀ ਵੀ ਜਗ੍ਹਾ ਤੇ ਤੁਸੀਂ ਹੈਗੇ ਹੋ ਉਹਨੂੰ ਉੱਥੇ ਹੀ ਕਰ ਦਿਓ, ਕਿਉਂਕਿ ਜਾਨ ਬਹੁਤ ਕੀਮਤੀ ਆ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹਰ ਵਿਅਕਤੀ ਨੂੰ ਇਸ ਦੀ ਜਾਣਕਾਰੀ ਮਿਲ ਸਕੇ ਕਿ ਉਲਟੀ ਆਉਣ ਤੇ ਕਦੇ ਵੀ ਮੂੰਹ ਦੇ ਉੱਪਰ ਹੱਥ ਨਹੀਂ ਰੱਖਣਾ। ਤੇ ਬੱਚਿਆਂ ਨੂੰ ਵੀ ਇਹ ਜਾਣਕਾਰੀ ਜ਼ਰੂਰ ਦਿਓ ਕਿ ਜਿੱਥੇ ਵੀ ਤੁਹਾਨੂੰ ਉਲਟੀ ਆਉਂਦੀ ਤੁਸੀਂ ਉੱਥੇ ਹੀ ਕਰ ਦਿਓ, ਇਸ ਨੂੰ ਬਿਲਕੁਲ ਨਹੀਂ ਡੱਕਣਾ, ਮੂੰਹ ਦੇ ਉੱਪਰ ਹੱਥ ਬਿਲਕੁਲ ਨਹੀਂ ਰੱਖਣਾ।
ਆਸ ਕਰਦੀ ਹਾਂ ਕਿ ਤੁਹਾਨੂੰ ਇਹ ਗੱਲ ਜ਼ਰੂਰ ਪਸੰਦ ਆਈ ਹੋਵੇਗੀ ਤੇ ਇਹ ਜਾਣਕਾਰੀ ਜ਼ਰੂਰ ਚੰਗੀ ਲੱਗੀ ਹੋਵੇਗੀ, ਕਿਉਂਕਿ ਜਦੋਂ ਵੀ ਮੈਨੂੰ ਕੋਈ ਜਾਣਕਾਰੀ ਮਿਲਦੀ ਹੈ ਤਾਂ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂ। ਤੇ ਇਹ ਬਹੁਤ ਹੀ ਖਾਸ ਵੀਡੀਓ ਆ ਤੇ ਬੱਚਿਆਂ ਵਾਸਤੇ, ਤੇ ਜਿਨ੍ਹਾਂ ਨੂੰ ਇਸ ਬਾਰੇ ਨਹੀਂ ਪਤਾ ਉਹਨਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਜ਼ਰੂਰ ਕਰਿਓ। ਖੁਸ਼ ਰਹੋ, ਤੰਦਰੁਸਤ ਰਹੋ, ਹਮੇਸ਼ਾ ਹੱਸਦੇ ਵਸਦੇ ਰਹੋ।